ਨਾਨਕਸਰ ਕਲੇਰਾਂ ਜਿਹੜੇ ਉਹ ਸੰਤਾਂ ਨੇ ਇੱਕ ਮਤਲਬ ਸੱਦਾ ਆਪਣੇ ਜਿਹੜੇ ਸਾਥੀਆਂ ਨੂੰ ਭੇਜਿਆ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ, ਕੀ ਪੂਰਾ ਮਸਲਾ ਕੀ ਹੈ ਜੀ?
ਜੀ। ਮਸਲਾ ਉੱਥੇ ਬਹੁਤ ਕਹਿ ਲਓ ਕਿ ਸੋਸ਼ਲ ਮੀਡੀਆ ਤੇ ਜਾਓਗੇ ਤਾਂ ਬੜਾ ਇਹ ਮਸਲਾ ਗਰਮਾਇਆ ਹੋਇਆ ਮਸਲਾ ਹੈ।
ਹੂੰ ਹੂੰ
ਦੇਖੋ, ਅੰਮ੍ਰਿਤਪਾਲ ਸਿੰਘ ਮਹਿਰੋਂ ਮਤਲਬ ਕਿ ਸੁਰਖੀਆਂ ਚ ਆਇਆ ਸੀ ਇੱਕ ਵਾਰੀ, ਉਹ ਦਿੱਲੀ ਗਿਆ ਸੀਗਾ, ਪਰ ਉਹ ਮਾਮਲਾ ਕੁਝ ਹੋਰ ਨਿਕਲਿਆ ਸੀਗਾ, ਉਦੋਂ ਕੇਸ ਵੀ ਰਜਿਸਟਰਡ ਹੋ ਗਿਆ।
ਜੀ,
ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਤੇ ਕੁਝ ਕਾਨੂੰਨੀ ਸਹਾਇਤਾ ਦੀ ਜਿਹੜੀ ਅਣਦੇਖੀ ਆ ਉਹਦਾ ਦੋਸ਼ ਵੀ ਲਾਇਆ ਕਥਿਤ ਤੌਰ ਤੇ।
ਹੂੰ ਜੀ
ਮਤਲਬ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਬਾਅਦ ਫਿਰ ਅੰਮ੍ਰਿਤਪਾਲ ਸਿੰਘ ਮਹਿਰੋਂ ਕੁਛ ਉਹ ਜਿਹੜਾ ਮਾਮਲਾ ਸੀਗਾ ਚਰਨ ਘਾਟ ਵਾਲਾ ਬਲਜਿੰਦਰ ਸਿੰਘ ਦਾ, ਜਿਹਦੀ ਆਪਾਂ ਗੱਲ ਵੀ ਕੀਤੀ ਸੀ, ਰੰਗੀਲਾ ਬਾਬਾ, ਤਾਂ ਉਸ ਮਾਮਲੇ 'ਚ ਤੇ ਬਿਲਕੁਲ ਲਾਈਮਲਾਈਟ 'ਚ ਆ ਗਿਆ।
ਜੀ ਹੂੰ ਹੂੰ ਜੀ।
ਇੱਕ ਵਾਰੀ ਇਹਨਾਂ ਨੇ ਦਰਬਾਰ ਸਾਹਿਬ ਦੇ ਬਾਹਰ ਜੋ ਪਰਕਰਮਾ ਹੈ, ਤਾਂ ਬਾਹਰ ਨਿਕਲਦੇ ਆਪਾਂ ਜਿਹੜਾ ਗਲਿਆਰਾ ਹੈ, ਗਲਿਆਰੇ ਦੇ ਵਿੱਚ ਜਿਹੜੇ ਬੁੱਤ ਲੱਗੇ ਸਨ ਉਹ ਤੋੜੇ ਸੀ।
ਹੂੰ
ਇਸ ਤਰ੍ਹਾਂ ਮਤਲਬ ਕਿ ਐਕਸ਼ਨਸ ਨੇ ਇਹਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ।
ਜੀ ਹੂੰ
ਕਈ ਬੰਦਿਆਂ ਨੂੰ ਕੁੱਟ ਕੁਟਾਪਾ, ਮੈਂ ਉਹਨਾਂ ਚੀਜ਼ਾਂ ਦੇ ਨਾਲ ਸਹਿਮਤੀ ਨਹੀਂ ਰੱਖਦਾ ਸਾਂ। ਮੇਰਾ ਸਿੱਧਾ ਸਾਫ ਨਜ਼ਰੀਆ ਹੈ ਕਿ ਮੋਰਲ ਪੁਲਿਸਿੰਗ ਦਾ ਕਿਸੇ ਨੂੰ ਹੱਕ ਨਹੀਂ।
ਜੀ
ਜਦੋਂ ਤੁਸੀਂ ਫੜੇ ਜਾਂਦੇ ਹੋ ਤਾਂ ਤੁਹਾਨੂੰ ਵੀ ਕੋਰਟ ਦੇ ਥਰੂ ਜ਼ਮਾਨਤ ਲੈਣੀ ਪੈਂਦੀ।
ਬਿਲਕੁਲ ਬਿਲਕੁਲ।
ਖੈਰ, ਇਹ ਮਾਮਲਾ ਜਿਹੜਾ ਜੁੜਦਾ ਅੱਗੇ ਜਾ ਕੇ ਤੁਸੀਂ ਦੇਖਿਆ ਹੋਣਾ, ਇੱਕ ਰਵਿੰਦਰ ਸਿੰਘ ਜੋਨੀ ਹੈ ਬਾਬਾ, ਆਪਣੇ ਏਰੀਏ ਦੇ ਨੇ, ਸਿੱਖ ਵਾਲੇ ਦੇ ਆ, ਜਿਨ੍ਹਾਂ ਨੂੰ ਨੀਲਾ ਬਾਬਾ ਵੀ ਕਹਿੰਦੇ, ਬੜਾ ਟਿਕਾ ਕੇ ਬੋਲਦੇ ਆ।
ਹੂੰ ਜੀ।
ਉਹ ਇੱਕ ਆਡੀਓ ਵਾਇਰਲ ਹੋਈ ਜਿਹਦੇ 'ਚ ਅੰਮ੍ਰਿਤਪਾਲ ਸਿੰਘ ਮਹਿਰੋਂ ਗੱਡੀ 'ਚ ਬੈਠਾ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬਾਅਦ ਦੇ ਵਿੱਚ ਸਪਸ਼ਟੀਕਰਨ ਦਿੱਤਾ ਕਿ ਇਹ ਕੋਈ ਕਾਲ ਰਿਕਾਰਡ ਨਹੀਂ ਹੋਈ, ਗੱਡੀ 'ਚ ਤੁਰਿਆ ਜਾਂਦਿਆਂ ਦੀ ਸਾਡੀ ਗੱਲਬਾਤ ਹੈ ਜਿਹੜੀ ਇਹਨਾਂ ਨੇ ਰਿਕਾਰਡ ਕੀਤੀ।
ਹੂੰ
ਉਹਦੇ 'ਚੋਂ ਬਥੇਰਾ ਕੁਛ ਕਹਿੰਦੇ ਨੇ, ਵਿੱਚ ਗੈਂਗਸਟਰਾਂ ਦਾ ਜ਼ਿਕਰ, ਵਿੱਚ ਬਹੁਤ ਕੁਛ ਹੈ, ਲੰਮੀ ਚੌੜੀ ਆ ਉਹ ਰਿਕਾਰਡਿੰਗ, ਮੈਂ ਉਹ ਸੁਣੀ ਆ ਸਾਰੀ।
ਬਹੁਤ ਕੁਛ ਜੀ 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 ਹੂੰ ਜੀ।
ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਆ ਗਿਆ ਸਟੇਟਮੈਂਟ। ਉਸ ਤੋਂ ਬਾਅਦ ਇੱਕ ਚੀਜ਼ ਹੋਰ ਵਾਪਰਦੀ ਹੈ, ਜਿਹੜਾ ਕੋਈ ਜੱਸੀ ਜੱਸੀ ਆ, ਉਹਦੀਆਂ ਪਤਾ ਨਹੀਂ ਵੀਡੀਓਜ਼ ਨੇ, ਮੈਂ ਤਾਂ ਵੇਖੀ ਨਹੀਂ, ਮੈਂ ਐਵੇਂ ਕਵਾਂ ਜਾਂ ਵੀਡੀਓ ਉਹ ਬੱਚਿਆਂ ਦੇ ਨਾਲ ਉਹ ਕਰਮ ਕਰਦਿਆਂ ਦੀ,
ਹੂੰ ਹੂੰ
ਉੱਥੋਂ ਕਹਾਣੀ ਫੇਰ ਇੱਕ ਤਰ੍ਹਾਂ ਨਾਲ ਵਿਗੜ ਗਈ।
ਹੂੰ
ਇਸੇ ਦਰਮਿਆਨ ਉਹ ਜਿਹੜੀ ਵੀਡੀਓ ਆ ਗਈ, ਜੱਸੀ ਜੋ ਹੈ ਉਹਦਾ ਨਾਮ ਪਤਾ ਨਹੀਂ ਹੁਣ ਪੂਰਾ ਕੀ ਆ, ਸ਼ਾਇਦ ਉਹਨੂੰ ਫੜ ਲਿਆ ਗਿਆ।
ਜੀ ਜੀ।
ਬਹੁਤ ਗੰਦੀ ਵੀਡੀਓ, ਬੱਚੇ ਮਤਲਬ ਕਿ ਕੋਈ ਗਿਆਰਾਂ ਬਾਰਾਂ ਸਾਲ ਦੇ ਬੱਚੇ, ਬਹੁਤ ਮੈਂ ਮਤਲਬ ਕਿ ਬੜੀ ਇਸ ਚੀਜ਼ ਨੂੰ ਸ਼ਰਮਨਾਕ ਮੰਨਦਾ ਕਿ ਕੀ ਹੋ ਰਿਹਾ ਯਾਰ ਬੱਚਿਆਂ ਨਾਲ।
ਹੂੰ ਬਿਲਕੁਲ ਬਿਲਕੁਲ
ਉਸ ਤੋਂ ਬਾਅਦ ਇੱਕ ਆਡੀਓ ਦਾ ਹੋਰ ਰੌਲਾ ਪੈ ਗਿਆ ਕਿ ਜਿਹੜਾ ਬਾਬਾ ਜੋਨੀ ਆ, ਯਾਨੀ ਬਾਬਾ ਰਵਿੰਦਰ ਸਿੰਘ ਜੋਨੀ, ਉਹ ਲੱਖਾ ਸਿੰਘ, ਕਿਉਂਕਿ ਇੱਥੇ ਤਿੰਨ ਨੇ ਸ਼ਾਇਦ ਇਸ ਵੇਲੇ ਨਾਨਕਸਰ ਦੇ ਮੁਖੀ, ਜਿੱਦਾਂ ਲਾ, ਕਿਉਂਕਿ ਮੈਨੂੰ ਬਹੁਤੀ ਜਾਣਕਾਰੀ ਨਹੀਂ, ਮਾਫ ਕਰਨਾ।
ਹੂੰ ਜੀ,
ਇੱਕ ਤੇ ਬਾਬਾ ਘਾਲਾ ਸਿੰਘ, ਬਾਬਾ ਲੱਖਾ ਸਿੰਘ ਤੇ ਇੱਕ ਬਾਬਾ ਗੁਰਜੀਤ ਸਿੰਘ ਸ਼ਾਇਦ, ਠੀਕ ਹੈ ਜੀ।
ਹੂੰ ਜੀ ਹੂੰ ਜੀ।
ਇਹਨਾਂ ਦਾ ਮਤਲਬ ਕਿ ਇਹ ਹੋਇਆ ਕਿ ਦਾਅਵਾ ਕੀਤਾ ਗਿਆ ਕਿ ਜਿਹੜਾ ਰਵਿੰਦਰ ਸਿੰਘ ਜੋਨੀ ਹੈ ਬਾਬਾ, ਉਹ ਕਹਿ ਰਿਹਾ ਕਿ ਬਾਬਾ ਲੱਖਾ ਸਿੰਘ ਵਾਲੀ ਤੁਸੀਂ ਸੈਟਿੰਗ ਕਰ ਲਓ।
ਹੂੰ ਹੂੰ
ਬਾਬਾ ਲੱਖਾ ਸਿੰਘ ਵਾਲੀ ਸੈਟਿੰਗ ਇਹ ਤਾਂ ਹੈ ਕਿਉਂਕਿ ਇੱਕ ਹੋਰ ਵੀਡੀਓ ਜਿਹੜੀ ਹੈ ਪ੍ਰਸਾਰਿਤ ਹੋਈ ਜਿਹਦੇ 'ਚ ਇੱਕ ਔਰਤ ਬਾਬਾ ਲੱਖਾ ਸਿੰਘ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਰਹੀ ਹੈ ਕਥਿਤ ਤੌਰ ਤੇ।
ਹੂੰ ਲਾ ਰਹੀ, ਬਿਲਕੁਲ ਜੀ।
ਠੀਕ ਹੈ ਜੀ, ਇਹ ਸਾਰੀਆਂ ਚੀਜ਼ਾਂ ਇੰਨੀਆਂ ਮਤਲਬ ਕਿ ਜ਼ਿਆਦਾ ਨੇ ਨਾ, ਤੁਸੀਂ ਉਲਝਣ 'ਚ ਪੈ ਜਾਓਗੇ ਕੀ ਚੱਲ ਰਿਹਾ, ਮਤਲਬ ਕਿ ਇਦਾਂ ਹੀ ਚੱਲੀ ਜਾਂਦਾ ਕੰਮ।
ਹੂੰ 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 ਆਓ, ਵੀਡੀਓ ਤੋਂ ਬਾਅਦ ਵੀਡੀਓ, ਰਿਕਾਰਡਿੰਗ ਤੋਂ ਬਾਅਦ ਰਿਕਾਰਡਿੰਗ, ਕਾਫੀ ਕੁਛ ਹੈ ਜੀ।
ਫਿਰ ਇਹ ਤੋਂ ਬਾਅਦ ਜਿਹੜੇ ਹੈਗੇ ਆ ਰਵਿੰਦਰ ਸਿੰਘ ਜੋਨੀ, ਉਹਨਾਂ ਨੇ ਦੋਸ਼ ਇਹ ਲਾ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਕੌਮ ਨੂੰ ਮੂਰਖ ਬਣਾ ਰਿਹਾ ਹੈ, ਕਿ ਇਹ ਬਲਜਿੰਦਰ ਸਿੰਘ ਨਾਲ ਵੀ ਸੈਟਿੰਗ ਕਰਨ ਨੂੰ ਫਿਰਦਾ ਸੀਗਾ।
ਹੂੰ
ਦਸ ਲੱਖ 'ਚ ਸੈਟਿੰਗ ਵੀ ਹੋ ਗਈ ਸੀ, ਪਰ ਜੋ ਉਹਦਾ ਇੱਕ ਨੇੜੂ ਬੰਦਾ ਸੀ ਉਸਨੇ ਕਿਹਾ ਕਿ ਇਹਦੇ ਕੋਲ ਪੈਸਾ ਵਾਧੂ ਪਿਆ, ਸੋਨਾ ਵਾਧੂ ਪਿਆ ਤੇ ਇਹ ਗੱਡੀ ਫੋਰਚੂਨਰ ਜਿਹੜੀ ਸੀਗੀ ਇਹਦੇ ਕੋਲ ਉਹ ਮੰਗਦੇ ਸੀਗੇ।
ਹੂੰ ਜੀ।
ਮਤਲਬ ਕਿ ਇਸ ਤਰ੍ਹਾਂ ਦੇ ਦੋਸ਼ ਲੱਗ ਗਏ। ਇਹ ਬਾਬੇ ਜੋ ਇੰਟਰਵਿਊ ਦਿੱਤੀਆਂ ਨੇ ਕੁਛ ਬਾਬਾ ਰਵਿੰਦਰ ਸਿੰਘ ਜੋਨੀ ਨੇ।
ਜੀ।
ਹੁਣ ਮਤਲਬ ਕਿ ਖਲਾਰਾ ਪੈ ਗਿਆ ਜ਼ਿਆਦਾ।
ਹੂੰ
ਅੰਮ੍ਰਿਤਪਾਲ ਸਿੰਘ ਮਹਿਰੋਂ ਆਪਦੇ ਸਟੈਂਡ ਤੇ ਹੈ, ਇਹ ਕੁਛ ਇਲਜ਼ਾਮ ਇਧਰੋਂ ਵੀ ਆਏ। ਹੁਣ ਗੱਲ ਇਹ ਆ ਸਾਹਿਬ ਕਿ ਇਹਨਾਂ ਨੇ ਇਕੱਠਿਆਂ ਹੋ ਕੇ ਨਾਨਕਸਰੀਆਂ ਨੇ, ਜਿਹਨੇ ਮੈਂ ਤੁਹਾਨੂੰ ਨਾਮ ਲਿਆ ਬਾਬਾ ਘਾਲਾ ਸਿੰਘ, ਬਾਬਾ ਲੱਖਾ ਸਿੰਘ ਅਤੇ ਗੁਰਜੀਤ ਸਿੰਘ, ਬਾਬਾ ਗੁਰਜੀਤ ਸਿੰਘ, ਇਹਨਾਂ ਨੇ ਇਕੱਠ ਸੱਦ ਲਿਆ ਸ਼ਾਇਦ ਪਰਸੋਂ ਆ ਕਿ ਬਈ ਇਕੱਤਰ ਹੋ ਤੇ ਇਹ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਹੈ ਤਾਂ ਉਸ ਮਾਮਲੇ ਦੇ ਵਿੱਚ ਵੀ ਅਸੀਂ ਆਪਦੀ ਰਣਨੀਤੀ ਬਣਾਈਏ, ਵੀ ਅਸੀਂ ਆਪਦੀ ਗੋਸ਼ਟੀ ਕਰੀਏ।
ਹੂੰ ਹਾਂਜੀ ਹਾਂਜੀ ਗੁਰਜੀਤ ਸਿੰਘ ਜੀ। ਹੂੰ ਹੂੰ ਜੀ।
ਯਾਨੀ ਇਧਰੋਂ ਇੱਕ ਇਕੱਠ ਬੁਲਾਇਆ ਗਿਆ, ਇਕੱਤਰਤਾ ਬੁਲਾਈ ਗਈ ਹੈ। ਹੁਣ ਇਹ ਮਾਮਲਾ ਜਿਹੜਾ ਹੈ ਮੇਰੇ ਖਿਆਲ ਦੇ ਨਾਲ ਦੇਖੋ, ਇੱਕ ਤੇ ਚੀਜ਼ ਜਿਹੜੀ ਹੈ ਨਾ ਇਹ ਹੋਣੀ ਚਾਹੀਦੀ। ਮੈਂ ਵਿਅਕਤੀਗਤ ਤੌਰ ਤੇ ਮੈਂ ਚਲੋ ਕਿਸੇ ਨੂੰ ਸਲਾਹ ਨਹੀਂ ਦੇ ਸਕਦਾ,
ਜੀ।
ਮੈਂ ਤਾਂ ਇਹ ਕਹਿੰਦਾ ਕਿ ਬੱਚਿਆਂ ਨੂੰ ਡੇਰਿਆਂ ਡੂਰਿਆਂ 'ਚ ਯਾਰ ਕੋਈ ਵੀ ਡੇਰਾ ਨਾ ਭੇਜੋ, ਛੱਡੋ ਨਾ, ਢਿੱਡੋਂ ਜੰਮ ਕੇ ਨਾ ਛੱਡੋ ਨਾ।
ਹੂੰ ਬਿਲਕੁਲ। ਹੂੰ
ਦੂਜੀ ਗੱਲ ਇਹ ਆ ਕਿ ਚਲੋ ਹੁਣ ਸਾਡੇ ਆਖਿਆ ਕਿਸੇ ਨੇ ਮੰਨਣਾ ਨਹੀਂ, ਸਰਕਾਰ ਨੂੰ ਚਾਹੀਦਾ ਕਿਸੇ ਇੱਕ ਡੇਰੇ 'ਚ ਨਹੀਂ ਹੈ, ਮੈਂ ਕਿਸੇ ਦੀ ਗੱਲ ਨਹੀਂ ਕਹਿ ਰਿਹਾ ਕਿ ਇਹਦੇ 'ਚ ਤਾਂ ਹੁਣ ਚਲੋ ਕੁਝ ਧਾਰਮਿਕ ਲੋਕ ਦੇਖਣ ਜਾਂ ਪੁਲਿਸ ਦੇਖੇ, ਪ੍ਰਸ਼ਾਸਨ ਦੇਖੇ ਕੌਣ ਸੱਚਾ ਕੌਣ ਝੂਠਾ।
ਜੀ। ਹੂੰ ਜੀ।
ਬੱਚਿਆਂ ਦਾ ਸ਼ੋਸ਼ਣ ਤੇ ਗਲਤ ਹੈ ਨਾ ਸਾਹਿਬ, ਉਹਦੀ ਇਜਾਜ਼ਤ ਤੇ ਕਿਤੇ ਵੀ ਨਹੀਂ ਦਿੱਤੀ ਜਾ ਸਕਦੀ।
ਬਿਲਕੁਲ ਬਿਲਕੁਲ, ਕਿਤੇ ਵੀ ਹੈ ਭਾਵੇਂ ਜੀ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇੱਕ ਸਰਕਾਰ ਵੱਲੋਂ ਇਸ ਤਰ੍ਹਾਂ ਦੀ ਪੱਕੀ ਜਿਹੜੀ ਹੈ ਨਾ ਉਹ ਹੋਣੀ ਚਾਹੀਦੀ ਆ, ਚਾਹੇ ਉਹ ਮਹੀਨਾਵਾਰ ਹੋਵੇ ਚਾਹੇ ਹਫ਼ਤੇਵਾਰ, ਕਿ ਜੋ ਵੀ ਡੇਰਿਆਂ 'ਚ ਰਹਿੰਦੇ, ਚਾਹੇ ਔਰਤਾਂ ਨੇ ਚਾਹੇ ਬੱਚੇ ਬੱਚੀਆਂ ਨੇ, ਕਿ ਉੱਥੇ ਜਾ ਕੇ ਸਾਰਾ ਕੁਝ ਜਿਹੜਾ ਜਾਣਿਆ ਜਾਵੇ ਕੀ ਕੁਝ ਵਾਪਰ ਰਿਹਾ, ਬੱਚਿਆਂ ਨੂੰ ਮਤਲਬ ਕਿ ਸਮਝਾਇਆ ਵੀ ਜਾਵੇ, ਗੁੱਡ ਟੱਚ ਬੈਡ ਟੱਚ ਤੋਂ ਲੈ ਕੇ ਸਾਰੀਆਂ ਚੀਜ਼ਾਂ, ਇਹ ਜ਼ਰੂਰੀ ਹੈ ਸਾਹਿਬ, ਬਹੁਤ ਕੁਝ ਚੱਲ ਰਿਹਾ।
ਜੀ ਜੀ ਹੂੰ ਬਿਲਕੁਲ, ਸਾਰੀਆਂ ਚੀਜ਼ਾਂ ਬਿਲਕੁਲ। ਹੂੰ ਹੂੰ
ਤਾਂ ਮੈਂ ਤਾਂ ਪਹਿਲੀ ਗੱਲ ਇਹੀ ਕਹੂੰਗਾ ਕਿ ਬਾਈ ਸਭ ਕੁਝ ਅੰਦਰ ਹੈ ਤੁਹਾਡੇ, ਜਾਣਾ ਕਿਤੇ ਘੜੀ ਪਲ ਜਾਓ, ਸੇਵਾ ਕਰੋ, ਕੁਝ ਵੀ ਕਰੋ, ਚੜਾਵਾ ਚੜਾਓ, ਪਰ ਬੱਚੇ ਨੂੰ ਯਾਰ ਇੱਦਾਂ ਨਾ ਛੱਡੋ।
ਬਿਲਕੁਲ। ਹੂੰ।
ਆਹ ਤਾਂ ਅਸੀਂ ਦੇਖ ਕੇ ਸਾਰਾ ਕੁਝ ਡਰ ਰਹੇ ਹਾਂ ਜੀ।
ਬਿਲਕੁਲ ਬਿਲਕੁਲ। ਜੀ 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 ਮਿੰਟੂ ਜੀ, ਕਾਫੀ ਕਮੈਂਟ ਆ ਗਏ ਨੇ। ਕਈ ਮਿੱਤਰ ਦੱਸ ਰਹੇ ਨੇ ਕਿ ਜਿਹੜੇ ਬਾਬਾ ਜੀ ਹੈਗੇ ਨੇ ਉਹਨਾਂ ਦੇ ਨਾਮ ਪਹਿਲਾਂ ਵੀ ਕਈ ਕੇਸਾਂ ਦੇ ਵਿੱਚ ਜੁੜੇ ਹੋਏ ਆਏ ਨੇ, ਤੇ ਆਪਾਂ ਚਲੋ ਉਹਨਾਂ ਤੇ ਜ਼ਿਕਰ ਆਪਾਂ ਨਾ ਕਰੀਏ।
ਅੱਛਾ ਜੀ, ਆਹ ਕੁਝ ਮਾਮਲਿਆਂ 'ਚ ਤੇ ਆ ਜਿਵੇਂ ਕਿਸਾਨੀ ਅੰਦੋਲਨ ਵੇਲੇ ਵੀ ਇਹ ਚਰਚਾ 'ਚ ਆਏ ਨੇ।
ਜੀ ਜੀ ਜੀ।
ਫਿਰ ਮੈਂ ਤੁਹਾਨੂੰ ਉਹ ਦੱਸਿਆ ਸੀਗਾ ਕਿ ਮਹਿਰ ਜਿਹੜਾ ਸੀਗਾ ਰਾਣੋ, ਉਹ ਵੀ ਇੱਥੋਂ ਫੜਿਆ ਗਿਆ, ਉਹ ਇਹਨਾਂ 'ਚੋਂ ਇੱਕ ਇੱਕ ਦਾ ਜਿਹੜਾ ਉਹ ਰਵੈਜ ਸੀਗਾ, ਭਾਣਜਾ ਸੀਗਾ।
ਹੂੰ। ਜੀ ਜੀ।
ਤਾਂ ਬਥੇਰੀਆਂ ਚੀਜ਼ਾਂ ਨੇ, ਕੰਟਰੋਵਰਸੀ ਤੇ ਸਾਦਾ ਦੀ ਹੁੰਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ।
ਉਹ ਪਹਿਲਾਂ ਕਿਹੜੀਆਂ ਕਿਹੜੀਆਂ ਹੁਣ ਮੈਨੂੰ ਯਾਦ ਨਹੀਂ ਹੈ ਕਿਹਦੀ ਕਿਹਦੀ ਬਈ।
ਬਿਲਕੁਲ। ਜੀ ਜੀ। ਬਿਲਕੁਲ ਬਿਲਕੁਲ। ਸੁਖ ਮੈਂਬਰ ਜੀ, ਬਿਲਕੁਲ ਬੁੱਢੇ ਨਾਲੇ ਤੇ ਆਪਾਂ ਗੱਲਬਾਤ ਪਹਿਲਾਂ ਕਰ ਚੁੱਕੇ ਹਾਂ ਜੀ, ਤੇ ਇਹ ਨਾਲ ਕਹਿ ਰਹੇ ਨੇ ਕਿ ਲੱਖੇ ਨੇ ਅੱਜ ਜਿਹੜਾ ਸ਼ਬਦਾਵਲੀ ਉਹਦੀ ਚੰਗੀ ਨਹੀਂ ਸੀਗੀ ਲਾਈਵ ਦੇ ਵਿੱਚ। ਇਹ ਆਪਾਂ ਕੱਲ੍ਹ ਵੀ ਇਸ 'ਤੇ ਵੀ ਆਪਾਂ ਗੱਲਬਾਤ ਕੀਤੀ ਸੀ।
ਨਹੀਂ, ਇਹ ਲਾਈਵ ਅੱਜ ਦੁਬਾਰਾ ਹੋਇਆ ਨਹੀਂ, ਉਹ ਸ਼ਬਦਾਵਲੀ ਮੇਰੇ ਖਿਆਲ ਦੇ ਨਾਲ ਪਹਿਲਾਂ ਵਾਲੇ ਦੀ ਗੱਲ ਕਰਦੇ ਆ, ਉਹ ਲਾਈਵ ਪਹਿਲਾਂ ਦਾ ਸੀਗਾ ਉਹ।
ਅੱਜ ਕਹਿ ਰਹੇ ਨੇ ਇਹ ਕਿ ਗਾਲਾਂ ਗੂਲਾਂ ਕੱਢੀਆਂ ਨੇ ਉਹਨੇ, ਇਹਨਾਂ ਨੇ ਚਲੋ ਅੱਜ ਕਿਹਾ ਹੋਇਆ ਕਿ ਉਹਦੇ ਵਿੱਚ ਉਹਦੀ ਸ਼ਬਦਾਵ ਗਾਲਾਂ ਗੂਲਾਂ ਕੱਢੀਆਂ ਨੇ। ਖੈਰ ਆਪਾਂ ਕੱਲ੍ਹ ਇਸ 'ਤੇ ਗੱਲ ਕਰ ਹੀ ਚੁੱਕੇ ਹਾਂ ਤੇ ਰਿਪੀਟ ਆਪਾਂ ਕਾਹਨੂੰ ਕਰਨਾ ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਚੱਲੀਏ ਕਿਉਂਕਿ ਅੱਜ ਆਪਾਂ ਖਬਰਾਂ ਦੇ ਆਸੇ-ਪਾਸੇ ਕਾਫੀ ਘੁੰਮ ਗਏ ਹਾਂ।
ਜੀ ਜੀ ਜੀ।
ਕਈ ਵਾਰੀ ਕਹਿੰਦੇ ਹੁੰਦੇ ਨਾ ਕਿ ਸੱਦਾ ਬੰਦਾ ਉਡੀਕ ਰਿਹਾ ਹੁੰਦਾ ਤੇ ਸੱਦਾ ਆਉਂਦਾ ਨਹੀਂ। ਉਧਰ ਕਾਲਾ ਢਿੱਲੋਂ ਸਾਹਿਬ ਸੱਦਾ ਉਡੀਕ ਰਹੇ ਸੀ ਕਿਉਂਕਿ ਸੱਦੇ ਦੇ ਉਹ ਯੋਗ ਸੀਗੇ, ਸੱਦਾ ਉਹਨਾਂ ਨੂੰ ਮਿਲਿਆ ਨਹੀਂ ਸਹੁੰ ਚੁੱਕ ਸਮਾਗਮ ਦਾ। ਇਹ ਕੀ ਮਸਲਾ ਪੂਰਾ ਹੋਇਆ ਜੀ?
ਦੇਖੋ, ਕੱਲ ਤਿੰਨ ਜਿਹੜੇ ਨਵੇਂ ਵਿਧਾਨਕਾਰ ਆ, ਡਿੰਪੀ ਢਿੱਲੋਂ ਜੀ ਆਪਣੇ ਗੁਆਂਢੀ, ਇਸ ਤੋਂ ਇਲਾਵਾ ਇਸ਼ਾਨ ਚੱਬੇਵਾਲ ਜੀ,
ਜੀ ਬਿਲਕੁਲ। ਹੂੰ।